ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਹੁਸ਼ਿਆਰਪੁਰ 'ਚ ਬੀਤੇ ਦਿਨੀ ਪਿੰਡ ਡਡਿਆਣਾ ਕਲਾਂ ਦੇ ਮੌਜੂਦਾ ਸਰਪੰਚ ਸੰਦੀਪ ਕੁਮਾਰ ਚੀਨਾ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਵਾਲੇ ਮੁੱਖ ਦੋਸ਼ੀ ਅਨੂਪ ਕੁਮਾਰ ਵਿੱਕੀ ਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਇਸ ਐਨਕਾਊਂਟਰ 'ਚ ਅਨੂਪ ਕੁਮਾਰ ਵਿੱਕੀ, ਜੋ ਕਿ ਸੰਦੀਪ ਕੁਮਾਰ ਚੀਨਾ ਦੇ ਕਤਲ ਕੇਸ ਦਾ ਮੁੱਖ ਦੋਸ਼ੀ ਹੈ, ਗੰਭੀਰ ਜ਼ਖਮੀ ਹੋਇਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਤੇ ਗੋਲੀਆਂ ਵੀ ਲੱਗੀਆਂ ਨੇ, ਜਿਸ ਨੂੰ ਤੁਰੰਤ ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੋਂ ਕਿ ਡਾਕਟਰਾਂ ਵੱਲੋਂ ਉਸ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਵਾਨਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅਨੂਪ ਕੁਮਾਰ ਵਿੱਕੀ ਸਰਪੰਚ ਸੰਦੀਪ ਕੁਮਾਰ ਚੀਨਾ ਦਾ ਕਤਲ ਕਰਨ ਤੋਂ ਬਾਅਦ ਅੱਡਾ ਦਸੜਕਾ ਤੋਂ ਹੀ ਬੇਹੱਦ ਨਜ਼ਦੀਕੀ ਕਸਬਾ ਹਰਿਆਣਾ ਦੇ ਕਿਸੇ ਨਜ਼ਦੀਕੀ ਪਿੰਡ 'ਚ ਸ਼ਰਨ ਲੈ ਕੇ ਬੈਠਾ ਹੋਇਆ ਸੀ ਤੇ ਬੀਤੀ ਦੇਰ ਰਾਤ ਪੁਲਿਸ ਨੂੰ ਉਸਦੇ ਪਿੰਡ 'ਚ ਲੁਕੇ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਤੁਰੰਤ ਬਾਅਦ ਪੁਲਿਸ ਵੱਲੋਂ ਉਸ ਨੂੰ ਘੇਰਾ ਪਾਇਆ ਗਿਆ ਤੇ ਇਸ ਦੌਰਾਨ ਅਨੂਪ ਕੁਮਾਰ ਵਿੱਕੀ ਵੱਲੋਂ ਨਾਜਾਇਜ਼ ਹਥਿਆਰ ਨਾਲ ਪੁਲਿਸ ਤੇ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਫਾਇਰਿੰਗ ਦੌਰਾਨ ਅਨੂਪ ਕੁਮਾਰ ਵਿੱਕੀ ਦੇ ਦੋ ਗੋਲੀਆਂ ਲੱਗਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਹੈ ਕਿਉਂਕਿ ਬਹੁ ਚਰਚਿਤ ਕਤਲਕਾਂਡ ਬਣਿਆ ਹੋਇਆ ਹੈ। ਲਗਾਤਾਰ ਸੰਦੀਪ ਕੁਮਾਰ ਚੀਨਾ ਤੇ ਉਸ ਪਰਿਵਾਰ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕਈ ਦਿਨਾਂ ਤੋਂ ਅੱਡਾ ਦੁਸੜਕਾ ਵਿਖੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਕਤਲ ਕੇਸ ਦਾ ਮੁੱਖ ਦੋਸ਼ੀ ਕਾਬੂ ਨਹੀਂ ਹੁੰਦਾ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਜ਼ਿਕਰਯੋਗ ਹੈ ਕਿ ਸੰਦੀਪ ਕੁਮਾਰ ਚੀਨਾ ਦੇ ਕਤਲ ਤੋਂ ਬਾਅਦ ਹੁਸ਼ਿਆਰਪੁਰ 'ਚ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਸੀ ਤਾਂ ਇਸ ਦੌਰਾਨ ਵੱਖ-ਵੱਖ ਦਲਿਤ ਸੰਗਠਨਾਂ ਵੱਲੋਂ ਹੁਸ਼ਿਆਰਪੁਰ ਨੂੰ ਬੰਦ ਵੀ ਕਰਵਾਇਆ ਗਿਆ ਸੀ ਤੇ ਲਗਾਤਾਰ ਹੁਸ਼ਿਆਰਪੁਰ ਨੂੰ ਬੰਦ ਕਰਵਾਉਣ ਦੀ ਚੇਤਾਵਨੀ ਦਿੱਤੀ ਜਾ ਰਹੀ ਸੀ, ਪਰੰਤੂ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਲਗਾਤਾਰ ਪਰਿਵਾਰ ਦੇ ਸੰਪਰਕ ਵਿੱਚ ਚੱਲ ਰਹੇ ਸਨ, ਜਿਨ੍ਹਾਂ ਵੱਲੋਂ ਪਰਿਵਾਰ ਨੂੰ ਭਰੋਸਾ ਦਿੱਤਾ ਜਾ ਰਿਹਾ ਸੀ ਕਿ ਪੁਲਿਸ ਜਲਦ ਹੀ ਕਾਤਲਾਂ ਨੂੰ ਕਾਬੂ ਕਰ ਲਵੇਗੀ। ਇਸ ਤੋਂ ਪਹਿਲਾਂ ਪੁਲਿਸ ਵੱਲੋਂ ਇੱਕ ਕਾਤਲ ਰੋਹਿਤ ਕੁਮਾਰ ਉਰਫ ਸੂਰਜ ਨੂੰ ਕਾਬੂ ਕਰ ਲਿਆ ਗਿਆ ਸੀ ਤੇ ਇੱਕ ਹੋਰ ਕਤਲ ਦਾ ਦੋਸ਼ੀ ਅਜੇ ਪੁਲਿਸ ਦੀ ਹਿਰਾਸਤ ਚੋਂ ਫਰਾਰ ਚੱਲ ਰਿਹਾ ਹੈ, ਜਿਸ ਨੂੰ ਕਾਬੂ ਕਰਨ ਲਈ ਪੁਲਿਸ ਦੀਆਂ ਵੱਖ-ਵੱਖ ਟੀਮਾਂ ਲਗਾਤਾਰ ਛਾਪੇਮਾਰੀ ਕਰ ਰਹੀਆਂ ਨੇ। ਸੋ ਇਸ ਦੌਰਾਨ ਜਦੋਂ ਮੀਡੀਆ ਵੱਲੋਂ ਵੀ ਅਨੂਪ ਕੁਮਾਰ ਵਿੱਕੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਵੱਲੋਂ ਕਿਹਾ ਗਿਆ ਹੈ ਕਿ ਸਰਪੰਚ ਵੱਲੋਂ ਉਸ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਸੀ ਤੇ ਮਹਿਜ਼ ਉਹ ਸਰਪੰਚ ਨੂੰ ਡਰਾਉਣ ਦੇ ਲਈ ਗਿਆ ਸੀ ਤੇ ਅਜਿਹਾ ਕਰਕੇ ਉਸ ਵੱਲੋਂ ਆਪਣਾ ਬਦਲਾ ਲਿਆ ਗਿਆ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕੀ ਨਾਮ ਛੋਟੇ ਤੇਰਾ?
ਅਨੂਪ ਕੁਮਾਰ।
ਕਿੱਥੇ ਦਾ ਰਹਿਣ ਵਾਲਾ?
ਅਸਲਪੁਰ। ਅਸਲਪੁਰ।
ਕੀ ਹੋਇਆ?
ਹਾਂਜੀ।
ਹੋਇਆ ਕੀ?
ਐਨਕਾਊਂਟਰ ਹੋਇਆ।
ਕਿੱਥੇ?
ਹਾਂਜੀ।
ਕਿਹੜੀ ਜਗ੍ਹਾ?
ਸਰਪੰਚ ਨੂੰ ਤੁਸੀਂ ਗੋਲੀ ਮਾਰੀ ਸੀ? ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ ਵਾਰਦਾਤ ਤੁਸੀਂ ਕੀਤੀ ਸੀਗੀ?
ਡਰਾਉਣ ਗਿਆ ਸੀ।
ਹੂੰ।
ਡਰਾਉਣ ਗਿਆ ਸੀ।
ਕੀ ਗੱਲ ਹੋਈ ਸੀ?
ਨਹੀਂ।
ਕੱਲ ਕੀ ਹੋਈ ਸੀ?
ਮੈਂ ਆਪਣਾ ਬਦਲਾ ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ, ਮੈਂ ਉਸ ਮਸਲੇ ਡਰਾਉਣ ਗਿਆ ਸੀ, ਵੀਡੀਓ ਨਹੀਂ ਆਉਂਦੀ ਵਾਇਰਲ ਕਰਨ।
ਕਿਸ ਚੀਜ਼ ਦਾ? ਕੌਣ ਕੌਣ ਸੀਗਾ ਤੇਰੇ ਨਾਲ?
ਹਾਂਜੀ।
ਕੌਣ ਕੌਣ ਸੀ?
ਮੈਂ ਮੁੰਡੇ ਦੀ ਤੋਂ ਮਨੀਸ਼ ਸੀ।
ਕਿਸ ਚੀਜ਼ ਦਾ ਪਛਤਾਵਾ ਹੈਗਾ?
ਹਾਂਜੀ।
ਪਛਤਾਵਾ ਹੈਗਾ ਕਿਸੇ ਚੀਜ਼?
ਪਛਤਾਵਾ ਜੀ।
ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਪੁਲਿਸ ਵੱਲੋਂ ਹੁਸ਼ਿਆਰਪੁਰ 'ਚ ਬੀਤੇ ਦਿਨੀ ਪਿੰਡ ਡਡਿਆਣਾ ਕਲਾਂ ਦੇ ਮੌਜੂਦਾ ਸਰਪੰਚ ਸੰਦੀਪ ਕੁਮਾਰ ਚੀਨਾ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਵਾਲੇ ਮੁੱਖ ਦੋਸ਼ੀ ਅਨੂਪ ਕੁਮਾਰ ਵਿੱਕੀ ਦਾ ਐਨਕਾਊਂਟਰ ਕਰ ਦਿੱਤਾ ਗਿਆ ਤੇ ਇਸ ਐਨਕਾਊਂਟਰ 'ਚ ਅਨੂਪ ਕੁਮਾਰ ਵਿੱਕੀ, ਜੋ ਕਿ ਸੰਦੀਪ ਕੁਮਾਰ ਚੀਨਾ ਦੇ ਕਤਲ ਕੇਸ ਦਾ ਮੁੱਖ ਦੋਸ਼ੀ ਹੈ, ਗੰਭੀਰ ਜ਼ਖਮੀ ਹੋਇਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਤੇ ਗੋਲੀਆਂ ਵੀ ਲੱਗੀਆਂ ਨੇ, ਜਿਸ ਨੂੰ ਤੁਰੰਤ ਬੀਤੀ ਦੇਰ ਰਾਤ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੋਂ ਕਿ ਡਾਕਟਰਾਂ ਵੱਲੋਂ ਉਸ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਵਾਨਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅਨੂਪ ਕੁਮਾਰ ਵਿੱਕੀ ਸਰਪੰਚ ਸੰਦੀਪ ਕੁਮਾਰ ਚੀਨਾ ਦਾ ਕਤਲ ਕਰਨ ਤੋਂ ਬਾਅਦ ਅੱਡਾ ਦਸੜਕਾ ਤੋਂ ਹੀ ਬੇਹੱਦ ਨਜ਼ਦੀਕੀ ਕਸਬਾ ਹਰਿਆਣਾ ਦੇ ਕਿਸੇ ਨਜ਼ਦੀਕੀ ਪਿੰਡ 'ਚ ਸ਼ਰਨ ਲੈ ਕੇ ਬੈਠਾ ਹੋਇਆ ਸੀ ਤੇ ਬੀਤੀ ਦੇਰ ਰਾਤ ਪੁਲਿਸ ਨੂੰ ਉਸਦੇ ਪਿੰਡ 'ਚ ਲੁਕੇ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਤੁਰੰਤ ਬਾਅਦ ਪੁਲਿਸ ਵੱਲੋਂ ਉਸ ਨੂੰ ਘੇਰਾ ਪਾਇਆ ਗਿਆ ਤੇ ਇਸ ਦੌਰਾਨ ਅਨੂਪ ਕੁਮਾਰ ਵਿੱਕੀ ਵੱਲੋਂ ਨਾਜਾਇਜ਼ ਹਥਿਆਰ ਨਾਲ ਪੁਲਿਸ ਤੇ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਫਾਇਰਿੰਗ ਦੌਰਾਨ ਅਨੂਪ ਕੁਮਾਰ ਵਿੱਕੀ ਦੇ ਦੋ ਗੋਲੀਆਂ ਲੱਗਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਹੈ ਕਿਉਂਕਿ ਬਹੁ ਚਰਚਿਤ ਕਤਲਕਾਂਡ ਬਣਿਆ ਹੋਇਆ ਹੈ। ਲਗਾਤਾਰ ਸੰਦੀਪ ਕੁਮਾਰ ਚੀਨਾ ਤੇ ਉਸ ਪਰਿਵਾਰ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਕਈ ਦਿਨਾਂ ਤੋਂ ਅੱਡਾ ਦੁਸੜਕਾ ਵਿਖੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਦੋਂ ਤੱਕ ਕਤਲ ਕੇਸ ਦਾ ਮੁੱਖ ਦੋਸ਼ੀ ਕਾਬੂ ਨਹੀਂ ਹੁੰਦਾ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਜ਼ਿਕਰਯੋਗ ਹੈ ਕਿ ਸੰਦੀਪ ਕੁਮਾਰ ਚੀਨਾ ਦੇ ਕਤਲ ਤੋਂ ਬਾਅਦ ਹੁਸ਼ਿਆਰਪੁਰ 'ਚ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਬਣੇ ਸੀ ਤਾਂ ਇਸ ਦੌਰਾਨ ਵੱਖ-ਵੱਖ ਦਲਿਤ ਸੰਗਠਨਾਂ ਵੱਲੋਂ ਹੁਸ਼ਿਆਰਪੁਰ ਨੂੰ ਬੰਦ ਵੀ ਕਰਵਾਇਆ ਗਿਆ ਸੀ ਤੇ ਲਗਾਤਾਰ ਹੁਸ਼ਿਆਰਪੁਰ ਨੂੰ ਬੰਦ ਕਰਵਾਉਣ ਦੀ ਚੇਤਾਵਨੀ ਦਿੱਤੀ ਜਾ ਰਹੀ ਸੀ, ਪਰੰਤੂ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਲਗਾਤਾਰ ਪਰਿਵਾਰ ਦੇ ਸੰਪਰਕ ਵਿੱਚ ਚੱਲ ਰਹੇ ਸਨ, ਜਿਨ੍ਹਾਂ ਵੱਲੋਂ ਪਰਿਵਾਰ ਨੂੰ ਭਰੋਸਾ ਦਿੱਤਾ ਜਾ ਰਿਹਾ ਸੀ ਕਿ ਪੁਲਿਸ ਜਲਦ ਹੀ ਕਾਤਲਾਂ ਨੂੰ ਕਾਬੂ ਕਰ ਲਵੇਗੀ। ਇਸ ਤੋਂ ਪਹਿਲਾਂ ਪੁਲਿਸ ਵੱਲੋਂ ਇੱਕ ਕਾਤਲ ਰੋਹਿਤ ਕੁਮਾਰ ਉਰਫ ਸੂਰਜ ਨੂੰ ਕਾਬੂ ਕਰ ਲਿਆ ਗਿਆ ਸੀ ਤੇ ਇੱਕ ਹੋਰ ਕਤਲ ਦਾ ਦੋਸ਼ੀ ਅਜੇ ਪੁਲਿਸ ਦੀ ਹਿਰਾਸਤ ਚੋਂ ਫਰਾਰ ਚੱਲ ਰਿਹਾ ਹੈ, ਜਿਸ ਨੂੰ ਕਾਬੂ ਕਰਨ ਲਈ ਪੁਲਿਸ ਦੀਆਂ ਵੱਖ-ਵੱਖ ਟੀਮਾਂ ਲਗਾਤਾਰ ਛਾਪੇਮਾਰੀ ਕਰ ਰਹੀਆਂ ਨੇ। ਸੋ ਇਸ ਦੌਰਾਨ ਜਦੋਂ ਮੀਡੀਆ ਵੱਲੋਂ ਵੀ ਅਨੂਪ ਕੁਮਾਰ ਵਿੱਕੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਵੱਲੋਂ ਕਿਹਾ ਗਿਆ ਹੈ ਕਿ ਸਰਪੰਚ ਵੱਲੋਂ ਉਸ ਦੀ ਕੁੱਟਮਾਰ ਦੀ ਵੀਡੀਓ ਵਾਇਰਲ ਕੀਤੀ ਜਾ ਰਹੀ ਸੀ, ਤੇ ਮਹਿਜ਼ ਉਹ ਸਰਪੰਚ ਨੂੰ ਡਰਾਉਣ ਦੇ ਲਈ ਗਿਆ ਸੀ ਤੇ ਅਜਿਹਾ ਕਰਕੇ ਉਸ ਵੱਲੋਂ ਆਪਣਾ ਬਦਲਾ ਲਿਆ ਗਿਆ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾਮ ਛੱਡ ਤੇਰਾ?
ਅਨੂਪ ਕੁਮਾਰ।
ਕਿੱਥੇ ਦਾ ਰਹਿਣ ਵਾਲਾ?
ਅਸਲਪੁਰ। ਅਸਲਪੁਰ।
ਕੀ ਹੋਇਆ?
ਹਾਂਜੀ।
ਹੋਇਆ ਕੀ?
ਐਨਕਾਊਂਟਰ ਹੋਇਆ।
ਕਿੱਥੇ?
ਹਾਂਜੀ।
ਕਿਹੜੀ ਜਗ੍ਹਾ? ਸਰਪੰਚ ਨੂੰ ਤੁਸੀਂ ਗੋਲੀ ਮਾਰੀ ਸੀ?
ਹੂੰ।
ਗੁਰਪ੍ਰੀਤ ਸਿੰਘ ਨੇ ਉਹਨਾਂ ਨੂੰ?
ਹੂੰ।
ਵਾਰਦਾਤ ਤੁਸੀਂ ਕੀਤੀ ਸੀਗੀ?
ਡਰਾਉਣ ਗਿਆ ਸੀ।
ਹੂੰ।
ਡਰਾਉਣ ਗਿਆ ਸੀ।
ਕੀ ਗੱਲ ਹੋਈ ਸੀ?
ਨਹੀਂ।
ਕੱਲ੍ਹ ਕੀ ਹੋਈ ਸੀ?
ਮੈਂ ਆਪਣਾ ਬਦਲਾ ਲੈਣਾ।
ਕਿਸ ਚੀਜ਼ ਦਾ?
ਡਰਾਉਣਾ। ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ, ਮੈਂ ਉਸ ਮੈਸੇਜ ਡਰਾਉਣ ਗਿਆ ਸੀ, ਵੀਡੀਓ ਨਹੀਂ ਉੱਠਦੀ ਵਾਇਰਲ ਕਰਨ।
ਕੌਣ ਕੌਣ ਸੀਗਾ ਤੇਰੇ ਨਾਲ?
ਹਾਂਜੀ।
ਕੌਣ ਕੌਣ ਸੀ?
ਮੈਂ ਮੁੰਡੇ ਦੀ ਤੋਂ ਮਨੀਸ਼ ਸੀ।
ਕਿਸੇ ਚੀਜ਼ ਦਾ ਪਛਤਾਵਾ ਹੈਗਾ?
ਹਾਂਜੀ।
ਪਛਤਾਵਾ ਹੈਗਾ ਕਿਸੇ ਚੀਜ਼?
ਹਾਂਜੀ, ਪਛਤਾਵਾ ਜੀ।